ਪ੍ਰਸ਼ਾਸਨ ਵੱਲੋਂ ਸੂਚਨਾ ਮਿਲੀ ਹੈ ਕਿ ਉੱਜ ਦਰਿਆ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ। ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਹੜ੍ਹ ਪ੍ਰਬੰਧਕ ਜਿਹੜੇ ਰਾਹਤ ਸਮੱਗਰੀ ਹੈ ਜਾਂ ਜੋ ਵੀ ਸਮਾਨ ਹੈ, ਉਹ ਉੱਜ ਦਰਿਆ ਦੇ ਕਿਨਾਰੇ ਪਹੁੰਚਾਇਆ ਜਾਏ।
ਅੱਜ ਬੀਐਨਓ ਸਾਹਿਬ ਜੀ ਦਾ ਫੋਨ ਆਇਆ ਸੀ ਤੇ ਅੱਜ ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਫਲੱਡ ਦੀ ਸਥਿਤੀ ਬਣਨ ਕਰਕੇ ਸਕੂਲਾਂ ਵਿੱਚ ਛੁੱਟੀ ਕਰਤੀ ਜਾਵੇ।
ਨਿਰਦੇਸ਼ਾਂ ਅਨੁਸਾਰ ਇਹ ਛੁੱਟੀ ਕੀਤੀ। ਉਹਨਾਂ ਨਾਲ ਫੋਨ 'ਤੇ ਵੀ ਮੇਰੀ ਗੱਲ ਹੋਈ ਸੀ ਅਤੇ ਫਿਲਹਾਲ ਤਾਂ ਇਸ ਇਸ ਇਹ ਇਹੀ ਹੈ ਕਿ ਹੁਣ ਛੁੱਟੀ ਕਰਨ ਦਾ ਕਿਹਾ ਗਿਆ।
ਸਵੇਰੇ ਸਕੂਲ ਗਏ ਸੀਗੇ, ਬਾਰਿਸ਼ ਕਾਰਨ ਉਹਨਾਂ ਨੇ ਛੁੱਟੀ ਕਰ ਦਿੱਤੀ ਕਿਉਂਕਿ ਪਿੱਛੋਂ ਪਾਣੀ ਦਾ ਖਤਰਾ ਹੈ ਤਾਂ ਕਰਕੇ।
ਪ੍ਰਸ਼ਾਸਨ ਵੱਲੋਂ ਸੂਚਨਾ ਮਿਲੀ ਹੈ ਕਿ ਉੱਜ ਦਰਿਆ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਔਰ ਸਰਕਾਰੀ ਸਕੂਲ ਤੇ ਪ੍ਰਾਈਵੇਟ ਸਕੂਲ ਜਿੰਨੇ ਵੀ ਬਮਿਆਲ ਬਲਾਕ ਦੇ, ਉਹਨਾਂ ਸਾਰਿਆਂ ਨੂੰ ਛੁੱਟੀ ਕੀਤੀ ਗਈ ਹੈ। ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਹੜ੍ਹ ਪ੍ਰਬੰਧਕ ਜਿਹੜੇ ਰਾਹਤ ਸਮੱਗਰੀ ਹੈ ਜਾਂ ਜੋ ਵੀ ਸਮਾਨ ਹੈ, ਉਹ ਉੱਜ ਦਰਿਆ ਦੇ ਕਿਨਾਰੇ ਪਹੁੰਚਾਇਆ ਜਾਏ ਤਾਂ ਜੋ ਲੋਕਾਂ ਨੂੰ ਸਮੇਂ ਸਿਰ ਸਹੂਲਤਾਂ ਮਿਲ ਸਕਣ। ਬਸ ਸਥਿਤੀ ਜਿਹੜੀ ਭਿਆਨਕ ਹੀ ਬਣੀ ਰਹਿੰਦੀ ਹੈ ਜੀ, ਪਾਣੀ ਜ਼ਿਆਦਾ ਤੋਂ ਜ਼ਿਆਦਾ ਆਉਂਦਾ ਔਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਜਿਹੜੇ ਪ੍ਰਬੰਧ ਹੈ ਮਹਿਕਮੇ ਦੇ ਵੱਲੋਂ ਹੋਣੇ ਚਾਹੀਦੇ ਜ਼ਰੂਰੀ, ਤਾਂ ਜੋ ਲੋਕਾਂ ਨੂੰ ਸਹੂਲਤਾਂ ਮਿਲ ਸਕਣ।
ਆਪਣਾ ਕਿਹੜਾ ਸਕੂਲ ਹੈ?
ਹਮ, ਸ਼ਾਮ ਲਾਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੋਟ ਜੈਮਲ ਸਿੰਘ ਜੀ।
ਸਰ, ਛੁੱਟੀ ਕੀਤੀ ਗਈ ਸਕੂਲੇ, ਕੀ ਕਾਰਨ ਹੈ ਜੀ?
ਅੱਜ ਬੀਐਨਓ ਸਾਹਿਬ ਜੀ ਦਾ ਫੋਨ ਆਇਆ ਸੀ ਤੇ ਅੱਜ ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਫਲੱਡ ਦੀ ਸਥਿਤੀ ਬਣਨ ਕਰਕੇ ਸਕੂਲਾਂ ਵਿੱਚ ਛੁੱਟੀ ਕਰਤੀ ਜਾਵੇ। ਉਹਦੇ ਅਨੁਸਾਰ ਅੱਜ ਸਕੂਲ ਦੇ ਵਿੱਚ ਛੁੱਟੀ ਕਰਤੀ ਗਈ ਹੈ ਜੀ।
ਨਮਸਕਾਰ ਜੀ ਸਾਰਿਆਂ ਨੂੰ। ਮੇਰਾ ਨਾਮ ਨਵੀਨ ਕੁਮਾਰ ਹੈ, ਮੈਂ ਹੈੱਡਮਾਸਟਰ ਸਰਕਾਰੀ ਹਾਈ ਸਕੂਲ 'ਚ ਕੰਮ ਕਰ ਰਿਹਾ। ਸਰ, ਇਸ ਤਰ੍ਹਾਂ ਹੈ ਕਿ ਸਾਨੂੰ ਇੱਕ ਡੀ ਸੀ ਸਾਹਿਬ ਦਾ ਮੈਸੇਜ ਆਇਆ ਸੀ ਕਿ ਬਮਿਆਲ ਬਲਾਕ ਵਿੱਚ ਕੋਈ ਫਲੱਡ ਲਾਈਕ ਸਿਚੁਏਸ਼ਨ ਕ੍ਰੀਏਟ ਹੋ ਰਹੀ ਹੈ ਅਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕਿ ਸਕੂਲ ਜਿਹੜੇ ਆ ਇਮੀਡੀਏਟਲੀ ਬੰਦ ਕਰ ਦਿੱਤੇ ਜਾਣ।
ਕੀ ਇਹ ਅੱਜ ਦੀ ਜਿਹੜੀ ਮਤਲਬ ਦਿੱਤੀ ਗਈ ਹੈ ਕਿ ਤੇ ਅੱਗੇ ਦਾ ਵੀ ਕੋਈ ਇਹਨਾਂ ਦਾ
ਸਰ, ਇਹ ਐਕਚੁਅਲੀ ਇਹ ਮੈਸੇਜ ਸਾਡੇ ਬਲਾਕ ਦੇ ਜਿਹੜੇ ਬੀ ਐਨ ਓ ਹੈਗੇ ਆ, ਸ਼੍ਰੀ ਰਮੇਸ਼ ਕੁਮਾਰ ਜੀ, ਪ੍ਰਿੰਸੀਪਲ ਦਤਿਆਲ ਦਤਿਆਲ ਸਕੂਲ ਤੋਂ, ਸੀਨੀਅਰ ਸੈਕੰਡਰੀ ਸਕੂਲ ਤੋਂ, ਅਤੇ ਉਹਨਾਂ ਦਾ ਅਸੀਂ ਮੈਸੇਜ ਕਿ ਉਹਨਾਂ ਨੂੰ ਅੱਗੇ ਡੀ ਸੀ ਸਾਹਿਬ ਕੋਲੋਂ ਜਾਂ ਡੀ ਓ ਸਾਹਿਬ ਕੋਲ ਮੈਸੇਜ ਪ੍ਰਾਪਤ ਹੋਇਆ ਹੋਣਾ ਅਤੇ ਉਹਦੇ ਨਿਰਦੇਸ਼ਾਂ ਅਨੁਸਾਰ ਇਹ ਛੁੱਟੀ ਕੀਤੀ। ਉਹਨਾਂ ਨਾਲ ਫੋਨ 'ਤੇ ਵੀ ਮੇਰੀ ਗੱਲ ਹੋਈ ਸੀ ਅਤੇ ਫਿਲਹਾਲ ਤਾਂ ਇਸ ਇਸ ਇਹ ਇਹੀ ਹੈ ਕਿ ਹੁਣ ਛੁੱਟੀ ਕਰਨ ਦਾ ਕਿਹਾ ਗਿਆ।
ਕੀ ਮੈਸੇਜ ਤੁਸੀਂ ਫਲੱਡ ਨੂੰ ਲੈ ਕੇ ਜੇ ਮੈਸੇਜ ਜਾਰੀ ਹੋਇਆ ਤੇ ਬੱਚਿਆਂ ਨੂੰ ਜਾਂ ਪੇਰੈਂਟਸ ਨੂੰ ਜਾਂ ਆਉਣ ਵਾਲੇ ਜਿਹੜੇ ਲ- ਬਲਾਕ ਦੇ ਵਿੱਚ ਲੋਕ ਰਹਿੰਦੇ ਆ, ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ। ਸਰ, ਇਹ ਮੈਂ ਦਿਸ਼ਾ ਨਿਰਦੇਸ਼ ਜੋ ਉੱਪਰੋਂ ਆਏ ਹੈਗੇ, ਅਸੀਂ ਤਾਂ ਉਹਨੂੰ ਹੀ ਪਾਲਣਾ ਕਰਨੀ ਹੈ ਨਾ। ਹਾਂਜੀ।
ਵੰਸ਼ ਕੁਮਾਰ।
ਬੇਟਾ, ਦੇਖਿਆ ਗਿਆ ਸਕੂਲ ਛੁੱਟੀ ਹੋ ਗਈ ਹੈ, ਕੀ ਕਾਰਨ ਹੈ?
ਇਹ ਇਸ ਗੱਲ ਦਾ ਤਾਂ ਸਾਨੂੰ ਕੋਈ ਪਤਾ ਨਹੀਂ ਸਰ।
ਸਕੂਲ ਟੀਚਰ ਤੁਹਾਨੂੰ ਛੁੱਟੀ ਕਰਕੇ ਗਏ ਨਾ, ਉਹਨਾਂ ਨੇ ਕੁਛ ਨਹੀਂ ਤੁਹਾਨੂੰ ਦੱਸਿਆ ਵੀ ਕਿਸ ਤਰ੍ਹਾਂ, ਕੀ ਕਾਰਨ ਰਿਹਾ?
ਨਹੀਂ, ਸਾਨੂੰ ਤਾਂ ਇਹੀ ਦੱਸਿਆ ਕਿ ਤੁਹਾਨੂੰ ਇਮੀਡੀਏਟਲੀ ਛੁੱਟੀ ਕਰ ਦਿੱਤੀ ਗਈ ਹੈ।
ਕਿਹੜੇ ਸਕੂਲ ਪੜ੍ਹਦੇ ਹੋ? ਕੀ ਗੱਲ ਹੋਈ ਹੈ, ਛੁੱਟੀ ਹੋ ਗਈ ਹੈ?
ਹਾਂਜੀ, ਮੈਂ ਮੇਰਾ ਨਾਮ ਨਿਖਿਲ ਹੈ ਜੀ, ਮੈਂ ਨੋਟ ਜੈਮ ਸਿੰਘ ਸਕੂਲ ਪੜ੍ਹਦਾ ਤੇ ਸਵੇਰੇ ਸਕੂਲ ਗਏ ਸੀਗੇ, ਬਾਰਿਸ਼ ਕਾਰਨ ਉਹਨਾਂ ਨੇ ਛੁੱਟੀ ਕਰ ਦਿੱਤੀ ਕਿਉਂਕਿ ਪਿੱਛੋਂ ਪਾਣੀ ਦਾ ਖਤਰਾ ਹੈ, ਤਾਂ ਕਰਕੇ।